ਕਿੰਨਾ ਟਾਈਮ ਹੋ ਗਿਆ, ਆਏ ਨਹੀਂ ਗੇ ਅਜੇ ਤੱਕ। ਪਤਾ ਨਹੀਂ ਕੀ ਕੀ ਗੱਲਾਂ ਕਰਦੇ ਹੋਣੇ ਉਹਦੇ ਮਾਪਿਓ। ਸਭ ਕੁਝ ਠੀਕ ਠਾਕ ਹੋਵੇ ਸੱਚੇ ਪਾਤਸ਼ਾਹ, ਮੇਰੇ ਪੁੱਤ ਦਾ ਘਰ ਬਚ ਜੇ ਬਸ। ਆ ਗਏ ਜੇ?
ਕੀ ਗੱਲ, ਬੜੀ ਰਜਾਈ 'ਚ ਬੈਠੀ ਆਂ?
ਠੰਡ ਹੀ ਬੜੀ ਆ ਤੇ ਰਜਾਈ 'ਚ ਬਹਿਣਾ ਵਾ।
ਹੈਂ?
ਤੇ ਮੇਰੀ ਗੱਲ ਸੁਣੋ।
ਹਾਂ।
ਕਿੱਦਾਂ ਕੀ ਗੱਲਬਾਤ ਹੋਈ ਅੱਜ ਫਿਰ?
ਉਹ ਗੱਲਬਾਤ ਯਾਰ ਕਿਹੜੀ ਹੋਣੀ ਸੀ?
ਹਾਂ।
ਉਹ ਕਿਹੜੇ ਸਵਾਦ ਨਾਲ ਜਾਂਦੇ ਨੇ ਮੇਰੇ ਨਾਲ ਕੋਈ।
ਹਾਏ ਹਾਏ, ਕਿਹੜੀ ਗੱਲੋਂ ਨਹੀਂ ਕੋਈ ਸਵਾਦ ਨਾ ਦੱਸ।
ਪਹਿਲੋਂ ਵਾਲੀ ਥੋੜੀ ਗੱਲ ਰਹਿ ਗਈ ਆ। ਜਦੋਂ ਨੂੰ ਸਾਰੀ ਗੱਲ ਦਾ ਪਤਾ ਲੱਗ ਹੀ ਗਿਆ, ਤੈਨੂੰ ਪਤਾ ਹੀ ਆ, ਉਹ ਤੇ ਉਖੜੀ ਕੁਹਾੜੀ ਵਾਂਗੂ ਪੈਣ ਡੇ ਗਾੜੀ ਮੇਰੇ ਤੇ।
ਦੱਸ, ਇਹਦੇ ਵਿੱਚ ਸਾਡਾ ਕੀ ਕਸੂਰ ਵਾ?
ਹੂੰ।
ਹੁਣ ਸਾਡੇ ਪੁੱਤ ਦਾ ਵੀ ਕੋਈ ਕਸੂਰ ਨਹੀਂਗਾ। ਜ਼ਬਰਦਸਤੀ ਕਿਸੇ ਨੇ ਜੇਬ ਵਿੱਚ ਪਾਤਾ, ਤੁਸੀਂ ਦੱਸਣਾ ਸੀ ਨਾ ਸਾਰਾ ਕੁਝ।
ਯਾਰ ਮੈਂ ਤੈਨੂੰ ਕਿਹਾ ਵੀ ਹੈਗਾ, ਮੈਂ ਵੀ ਮੈਂ ਨੀ ਗਾ ਜਾਣਾ, ਜਾਣਾ ਨਹੀਂ, ਮੈਂ ਨਹੀਂ ਜਾਣਾ, ਪਰ ਫਿਰ ਬੇਇੱਜ਼ਤੀ ਤੇ ਹੋ ਗਈ ਆ ਨਾ ਉੱਥੇ ਜਾ ਕੇ।
ਦੱਸ, ਬੇਇੱਜ਼ਤੀ ਕਿਹੜੀ? ਉਹਨਾਂ ਨੂੰ ਨੀ ਪਤਾ ਲੱਗਦਾ ਹੈ ਕਿ ਸਾਡਾ ਕੁੜਮ ਵਾ?
ਉਹ ਯਾਰ ਜਿਸ ਤਰ੍ਹਾਂ ਮਰਜ਼ੀ ਆ, ਲੋਕੀ ਨਸ਼ੇ ਵਾਲੇ ਬੰਦੇ ਨੂੰ ਨਹੀਂ ਚੰਗਾ ਸਮਝਦੇ, ਭਾਵੇਂ ਜਿਸ ਤਰ੍ਹਾਂ ਮਰਜ਼ੀ ਆ।
ਚੱਲ ਚੰਗਾ ਨਹੀਂ ਸਮਝਦੇ, ਹੈ ਤਾਂ ਉਹਨਾਂ ਦਾ ਜਵਾਈ ਆ ਨਾ ਹੁਣ। ਅਸੀਂ ਕਿਹੜਾ ਰਿਸ਼ਤਾ ਕਰਨ ਲੱਗੇ ਸੀ ਹੁਣ, ਉਹ ਤੇ ਸਭ ਕੁਝ ਹੋਇਆ ਵਾ। ਕਮ ਸੇ ਕਮ ਖੂਨ ਦੀ ਤੇ ਅਕਲ ਹੋਣੀ ਚਾਹੀਦੀ ਆ ਨਾ।
ਯਾਰ ਉਹ ਤੇ ਸਾਰਾ ਟੱਬਰ ਹੀ ਇਦਾਂ ਗੱਲਾਂ ਕਰਨ ਦੇ ਜਿਸ ਤਰ੍ਹਾਂ ਤੇ ਪਤਾ ਨੀ ਕੀ ਹੋ ਗਿਆ ਹੁੰਦਾ ਵਾ ਤੇ।
ਆਹ ਤੇ ਬੜੀ ਮਾੜੀ ਗੱਲ ਆ।
ਗੱਲ ਨੂੰ ਤੇ ਸਮਝਦੇ ਹੀ ਨਹੀਂ ਵੀ ਜਾਂ ਗੱਲ ਕਿਸ ਤਰ੍ਹਾਂ ਹੋਈ ਹੈ, ਕਿਸ ਤਰ੍ਹਾਂ ਨਹੀਂ, ਵੀ ਤੁਸੀਂ ਆਪਣੇ ਮੁੰਡੇ ਨੂੰ ਸਮਝਾਓ, ਕੋਈ ਗੱਲ ਨਹੀਂ ਗੀ।
ਹਾਂ।
ਪਰ ਨਾ ਜੀ, ਉਹ ਤੇ ਹੋਰ ਹੀ ਗੱਲਾਂ ਕਰਦੇ ਸੀ ਮੇਰੇ ਨਾਲ ਤੇ।
ਤੇ ਜੱਸ ਨੂੰ ਦੱਸਤਾ ਇਹਨਾਂ ਨੇ ਕਿ ਨਹੀਂ?
ਉਹ ਜੱਸ ਨੂੰ ਕੀ ਪਤਾ ਦੱਸਿਆ ਕਿ ਨਹੀਂ ਅਜੇ ਉਹਨਾਂ ਨੇ।
ਕੀ ਕਰੀਏ, ਆ ਤਾਂ ਮੁਸੀਬਤ ਹੀ ਗਲ ਪੈ ਗਈ ਆ। ਜਿੰਨਾ ਆਪਾਂ ਲੁਕਾਉਂਦੇ ਸੀ ਨਾ, ਉਹ ਸਭ ਕੁਝ ਹੁਣ ਸਾਹਮਣੇ ਆ ਗਿਆ ਵਾ। ਕਿੰਨੇ ਕੁ ਪਰਦੇ ਪਾਵਾਂਗੇ ਹੁਣ?
ਮੈਂ ਤਾਂ ਨਾ ਉੱਥੇ ਗਿਆ, ਨਾ ਨਜ਼ਰਾਂ ਤਾਂਹ ਤੇ ਨਾ ਠਾਂਹ, ਬੁਰਾ ਮੇਰਾ ਹਾਲ ਉੱਥੇ।
ਮੈਂ ਤੇ ਕਿਹਾ ਸੀ ਘਰ ਜਾਓਗੇ।
ਚਾਹ ਬਣਾ ਕੇ ਉਹਨਾਂ ਗਾੜੀ ਰਾਤੀ, ਨਾ ਅੱਗੇ ਤੇ ਨਾ ਪਿੱਛੇ।
ਮੈਂ ਤਾਂ ਕਿਹਾ ਸੀ ਵੀ ਚੱਲ ਤੁਹਾਡੇ ਗਿਆਨ ਦੀ ਕੋਈ ਸ਼ਰਮ ਹੋਊਗੀ, ਚੱਲ ਤਾਂ ਜਾ ਕੇ ਸਮਝਾਓਗੇ ਤੇ ਥੋੜਾ ਬਹੁਤਾ ਲਿਹਾਜ਼ ਕਰਨਗੇ। ਤੇ ਉਹਨਾਂ ਨੂੰ ਅਕਲ ਹੀ ਭੁੱਲ ਗਈ ਹੈ ਵੀ ਸਾਡਾ ਕੁੜਮ ਵਾ, ਕਿੱਦਾਂ ਬੋਲਣਾ ਵਾ।
ਉਹ ਮੈਂ ਤੇ ਬਥੇਰਾ ਕਿਹਾ, ਮੈਂ ਕਿਹਾ ਵੀ ਮੈਂ ਕੋਈ ਗੱਲ ਨਹੀਂ ਹੋਈ ਏਡੀ ਵੱਡੀ।
ਹੂੰ।
ਉਹ ਕਿਤੇ ਮੁੰਡਿਆਂ ਦੇ ਲਾਗੇ ਖਲੋਤਾ ਖਲਾਤਾ ਸੀ ਤੇ ਉਹ ਜਦੋਂ ਕਿਤੇ ਕੀ ਪਤਾ ਮੈਨੂੰ ਤੇ ਮੈਂ ਕਿਹੜਾ ਲਾਗੇ ਸੀ ਉੱਥੇ।
ਹੂੰ।
ਤੇ ਉਹ ਕਹਿੰਦਾ ਮੈਨੂੰ, ਮੈਂ ਕਿਹਾ ਮੈਨੂੰ ਤੇ ਕਹਿਣ ਡਿਆ ਸਾਡਾ ਮੁੰਡਾ ਵੀ ਮੇਰੇ ਤੇ ਕਿੰਨੇ ਪਾਪਾ ਜੇਬ 'ਚ ਪਾਤਾ।
ਹੂੰ ਹੂੰ। ਫੇਰ?
ਤੇ ਮੈਂ ਵੀ ਕਹਿੰਦੇ ਆਪਣੀ ਜਾਨ ਬਚਾਉਣ ਮੇਰਾ ਕੁਛ ਨਾ ਕੁਛ ਤੇ ਕਰਨਾ ਕਰਨਾ ਸੀ। ਉਹਨਾਂ ਮੈਂ ਜਦੋਂ ਕਿਤੇ ਤਲਾਸ਼ੀ ਤੇ ਇਹਦੇ ਕੋਲ ਪਤਾ ਨੀ ਕੀ ਨਿਕਲਿਆ ਤੇ ਤਾਂ ਹੀ ਉਦੋਂ ਦਾ ਮੈਂ ਉਦੋਂ ਦਾ ਅੰਦਰ ਵਾਂ।
ਤੁਸੀਂ ਕਹਿਣਾ ਸੀ ਨਾ ਕਿ ਸਾਡਾ ਸਾਥ ਦਿਓ, ਤੁਹਾਡਾ ਜਵਾਈ ਆ, ਸਾਥ ਦਿਓ। ਹੈਂ?
ਜੀਵਨ ਅਮਲੀਆਂ ਬੰਦੇ ਦਾ ਕੌਣ ਸਾਥ ਦਿੰਦਾ ਹੁੰਦਾ, ਤੂੰ ਹੀ ਸਿਆਣੀ ਆ। ਠੀਕ ਨੀ?
ਤੁਸੀਂ ਨਾ ਅਮਲੀ ਨਾ ਕਿਹਾ ਕਰੋ ਮੇਰੇ ਪੁੱਤ ਨੂੰ, ਐਵੇਂ ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਰਹਿੰਦੇ ਹੁੰਦੇ ਜੇ।
ਜਿਹੜੀ ਗੱਲ ਹੈਗੀ ਆ ਨਾ ਉਹ ਹੈਗੀ ਆ। ਐਵੇਂ ਪਰਦੇ ਨਹੀਂ ਪਾਈ ਹੁੰਦੇ।
ਐਵੇਂ ਹੈਗੀ ਆ।
ਮਾਂ ਕਦੀ ਕਹਿੰਦੀ ਵੀ ਮੇਰਾ ਪੁੱਤ ਇਸ ਤਰ੍ਹਾਂ ਦਾ ਵਾ? ਹਾਂ ਨਾ ਗੱਲਾਂ ਕਰਿਆ ਕਰ। ਦੀਵੇ ਥੱਲੇ ਹਨੇਰਾ ਹੁੰਦਾ, ਚਾਨਣ ਬਾਹਰ ਹੁੰਦਾ ਉਹਦਾ।
ਕੋਈ ਨਹੀਂ, ਤੁਸੀਂ ਜੋ ਮਰਜ਼ੀ ਕਹਿ ਲਓ, ਮੈਨੂੰ ਪਤਾ ਮੇਰਾ ਪੁੱਤ ਚੰਗਾ ਵਾ, ਮੇਰਾ ਪੁੱਤ ਗਲਤ ਨਹੀਂ ਹੋ ਸਕਦਾ ਕਦੀ ਵੀ। ਹੱਦ ਕਰਦੇ ਜੇ ਤੁਸੀਂ।
ਮੈਨੂੰ ਇਹ ਆ ਵੀ ਕਿਤੇ ਕੁੜੀ ਨੂੰ ਨਾ ਦੱਸ ਦਿੰਦੇ, ਸਿਆਪਾ ਨਾ ਪੈ ਜੇ ਹੋਰ ਕੋਈ।
ਕੀ ਪਤਾ, ਤੁਸੀਂ ਕਹਿਣਾ ਸੀ ਦੱਸਿਓ ਨਾ, ਮੈਂ ਤਾਂ ਬਥੇਰਾ ਉਧਰ ਫੋਨ ਤੇ ਤਰਲੇ ਲਏ ਸੀਗੇ।
ਉਹ ਮੈਂ ਤੇ ਬਥੇਰੇ ਲੜੀਆਂ ਕੱਢ ਕੇ ਆਇਆ, ਮੈਂ ਵੀ ਹੁਣ ਜਿਹੜੀ ਗੱਲ ਹੈਗੀ ਨਾ ਇੱਥੇ ਮਿੱਟੀ ਪਾ ਦੋ ਤੇ ਕੋਈ ਗੱਲ ਨਹੀਂ ਗੀ। ਉਹਨੇ ਇੱਕ ਦੋ ਮਹੀਨਿਆਂ ਨੂੰ ਮੈਂ ਕਿਹਾ ਜ਼ਮਾਨਤ ਤੁਹਾਡੀ ਹੋਈ ਨਹੀਂ, ਮੈਂ ਏਡੀ ਛੇਤੀ ਨਿੱਕੀ ਖਲਾਸੀ ਹੁੰਦੀ।
ਜੇ ਤੁਹਾਨੂੰ ਪਤਾ ਤੁਸੀਂ ਵਿਆਹ ਕੀਤਾ, ਮੈਂ ਕਿਹਾ ਵਿਆਹ ਤੋਂ ਪਹਿਲਾਂ ਤਾਂ ਚੰਗਾ ਭਲਾ ਸੀ, ਮੈਂ ਕਿਹਾ ਮੁੜ ਕੇ ਮਾੜੀ ਬਾਣੀ ਬਹਿ ਗਿਆ ਕਿਸੇ ਦੀ।
ਆਹੋ, ਕਿਸਮਤ ਮਾੜੀ ਹੈ ਸਾਡੀ, ਕਿਹੜਾ ਮਾਂ ਪਿਓ ਚਾਹੁੰਦਾ ਸਾਡਾ ਬੱਚਾ ਗਲਤ ਹੋਵੇ।
ਉਹ ਤੇ ਗੱਲ ਵਾ, ਨਾ ਮੈਂ ਉੱਠਣ ਜੋਗਾ ਤੇ ਨਾ ਉੱਥੇ ਬਹਿਣ ਜੋਗਾ। ਤੈਨੂੰ ਮੰਨਦਾ ਸੀ ਨਾ ਵੀ ਨਾ ਘਲਾ ਮੈਨੂੰ, ਘਲਾ ਕੇ ਬੇਇੱਜ਼ਤੀ ਮੇਰੇ ਤੇ ਲਾਂਭੇ ਕੀਤੀ ਆ।
ਲੈ ਦੱਸ, ਮੈਂ ਤੇ ਤਰਲੇ ਲੈਣੇ ਹੀ ਆ ਨਾ ਹੁਣ, ਮੇਰਾ ਪੁੱਤ ਵਾ, ਕੀ ਕਰਾਂ ਹੁਣ ਮੈਂ? ਹਾਏ ਰੱਬਾ, ਸਭ ਕੁਝ ਠੀਕ ਠਾਕ ਹੋਵੇ ਸਹੀ। ਹੁਣ ਕੀ ਕਰਾਂ ਮੈਂ, ਮੈਨੂੰ ਸਮਝ ਨਹੀਂ ਆਉਣ ਡਈ। ਹਾਏ, ਫੋਨ ਕਿਹਦਾ ਆ ਗਿਆ ਵਾ? ਜੱਸ ਦਾ। ਕਿਤੇ ਨਾ ਇਹਦੇ ਮੰਮੀ ਡੈਡੀ ਨੇ ਦੱਸ ਨਾ ਦਿੱਤਾ ਹੋਵੇ ਇਹਨੂੰ, ਇਸੇ ਕਰਕੇ ਇਹਦਾ ਫੋਨ ਆ ਗਿਆ ਟਾਈਮ ਨਾਲ ਹੀ ਅੱਜ। ਹੈਲੋ, ਹਾਂ ਜੱਸ ਪੁੱਤ, ਸਤਿ ਸ੍ਰੀ ਅਕਾਲ। ਹਾਂ ਪੁੱਤ, ਮੈਂ ਠੀਕ ਠਾਕ ਆ, ਤੂੰ ਸੁਣਾ। ਕਿੱਦਾਂ ਦੀਆਂ ਗੱਲਾਂ ਕਰਨ ਡਈ ਆ ਪੁੱਤ ਤੂੰ? ਵੇਖ ਪੁੱਤ, ਮੇਰੀ ਗੱਲ ਸੁਣ, ਅਸੀਂ ਕੋਈ ਲੁਕਾ ਨਹੀਂ ਰੱਖਿਆ। ਪੁੱਤ ਵੇਖ, ਤੇਰੀ ਜ਼ਿੰਦਗੀ ਵੀ ਤੇ ਪਰਮ ਨਾਲ ਹੀ ਆ ਨਾ, ਹੈਂ? ਹੁਣ ਤੂੰ ਸਾਥ ਨਾ ਛੱਡ ਉਹਦਾ, ਤੂੰ ਤੇ ਮੇਰੀ ਧੀ ਸਾਥ ਦੇ। ਨਹੀਂ ਨਹੀਂ ਪੁੱਤ, ਉਹਦਾ ਕੋਈ ਕਸੂਰ ਨਹੀਂ ਆ। ਉਹ ਤੈਨੂੰ ਮੈਂ ਕੀ ਦੱਸਾਂ ਵੀ ਕਿਸੇ ਨੇ ਔਂਤਰਾ ਆਪਣੀ ਜੇਬ ਚੋਂ ਕੱਢ ਕੇ ਤੇ ਇਹਦੀ ਜੇਬ ਚ ਪਾਤਾ ਤੇ ਫੋਨ ਕਰਤਾ ਪੁਲਿਸ ਨੂੰ। ਆਹੋ। ਨਹੀਂ ਨਹੀਂ ਪੁੱਤ, ਮੈਂ ਹੱਥ ਜੋੜਦੀ ਤੇਰੇ ਗਾੜੀ, ਐਦਾਂ ਨਾ ਕਰ, ਆਪਣਾ ਘਰ ਨਾ ਬਰਬਾਦ ਕਰ ਪੁੱਤ। ਨਹੀਂ ਪੁੱਤ, ਇਸ ਵੇਲੇ ਨਾ ਸਾਨੂੰ ਤੇਰੇ ਸਾਥ ਦੀ ਬੜੀ ਲੋੜ ਵਾ। ਜੇ ਤੂੰ ਏਦਾਂ ਕਰੇਂਗੀ ਤੇ ਫਿਰ ਸਾਡਾ ਕੀ ਬਣਨਾ ਵਾ? ਨਹੀਂ ਨਹੀਂ ਪੁੱਤ, ਮੈਂ ਹੱਥ ਜੋੜਦੀ ਆ ਤੇਰੇ ਗਾੜੀ, ਹੈਂ? ਸਾਨੂੰ ਬਾਹਰ ਦਾ ਪੁੱਤ ਕੋਈ ਲਾਲਚ ਨਹੀਂ ਆ। ਹਾਂ, ਭਾਵੇਂ ਤੂੰ ਵੀ ਇੱਥੇ ਆ ਜਾ, ਬੜਾ ਕੁਛ ਵਾ, ਸਭ ਕੁਛ ਹੈਗਾ ਪੁੱਤ ਸਾਡੇ ਕੋਲ, ਕਮੀ ਨੀ ਗੀ ਕਿਸੇ ਚੀਜ਼ ਦੀ ਆਉਣ ਦਿੰਦੀ ਮੈਂ ਤੈਨੂੰ ਸਾਰੀ ਉਮਰ। ਇੱਥੇ ਆ ਜਾ ਮੇਰੀ ਧੀ, ਤੇ ਪਰ ਹਾਂ ਕੰਮ ਨਾ ਕਰ। ਤੂੰ ਇਹ ਕਿਉਂ ਨਹੀਂ ਸੋਚਦੀ ਵੀ ਪਰਮ ਦੀ ਜ਼ਿੰਦਗੀ ਤੇਰੇ ਬਿਨਾਂ ਕਾਹਦੀ ਰਹਿ ਜਾਣੀ, ਉਹਨੇ ਰੁਲ ਜਾਣਾ ਈ ਓ। ਇੱਕ ਦੋ ਮਹੀਨਾ ਵਾ ਪੁੱਤ, ਉਹਨੇ ਆ ਜਾਣਾ ਵਾ ਬਾਹਰ, ਏਦਾਂ ਨਹੀਂ ਕਰੀਦਾ। ਸਿਆਣੀ ਬਣ ਮੇਰੀ ਧੀ। ਨਹੀਂ ਪੁੱਤ, ਹਾਂ ਤੂੰ ਗੱਲ ਕੀਤੀ ਤੇ ਮੈਨੂੰ ਕੁਛ ਹੋ ਜਾਣਾ ਈ ਓ। ਏਦਾਂ ਨਾ ਕਰੀਂ ਮੇਰੀ ਧੀ। ਕੁਛ ਨਹੀਂ ਹੁੰਦਾ, ਆ ਜਾਣਾ ਵਾ ਪਰਮ ਨੇ, ਉਹਨੇ ਬਿਲਕੁਲ ਠੀਕ ਠਾਕ ਆ, ਉਹ ਕੋਈ ਨਸ਼ਾ ਨਹੀਂ ਕਰਦਾ। ਕੀ ਕਿਹਾ ਪੁੱਤ, ਫੋਨ ਕੱਟਣ ਲੱਗੀ ਆ? ਨਾ ਨਾ ਪੁੱਤ ਵੇਖ, ਇਹ ਰਿਸ਼ਤਾ ਜਿਹੜਾ ਵਾ ਤੇਰਾ ਐਡਾ ਕੱਚਾ ਵਾ ਵੀ ਏਡੀ ਛੇਤੀ ਟੁੱਟ ਜਾਣਾ ਵਾ? ਆਹੋ, ਇਹ ਤੇ ਉਮਰਾਂ ਦਾ ਰਿਸ਼ਤਾ ਵਾ ਤੇਰਾ ਪਰਮ ਦੇ ਨਾਲ। ਨਾ ਮੇਰੀ ਧੀ, ਫੋਨ ਨਾ ਕੱਟੀਂ, ਵੇਖ ਲੈ। ਨਹੀਂ, ਮੈਂ ਤੇ ਤਰਲੇ ਹੀ ਕਰਨੀ ਆ ਧੀਏ ਤੇਰੇ ਵੀ ਨਾ ਇਹ ਕੰਮ ਕਰ, ਸਾਡਾ ਸਾਥ ਦੇ, ਅਸੀਂ ਤੇ ਅੱਗੇ ਟੁੱਟ ਗਏ ਆ। ਨਹੀਂ ਨਹੀਂ ਪੁੱਤ, ਏਦਾਂ ਨਾ ਕਰੀਂ, ਕਰੀਂ ਫੋਨ ਸਾਨੂੰ। ਲੈ, ਫੋਨ ਕੱਟ ਗਈ ਆ, ਕੀ ਕਰਾਂ ਮੈਂ? ਜਦੋਂ ਮੁਸੀਬਤ ਆਉਂਦੀ ਆ ਨਾ, ਬੰਦੇ ਨੂੰ ਕੁਛ ਨਹੀਂ ਦਿਖਦਾ। ਇੱਕ ਪਾਸੇ ਤੇ ਮੈਨੂੰ ਇਹ ਦੁੱਖ ਏਡਾ ਵੱਡਾ ਵੀ ਮੇਰੇ ਪੁੱਤ ਨੇ ਪਤਾ ਨਹੀਂ ਕਦੋਂ ਘਰ ਆਉਣਾ, ਇੱਕ ਪਾਸੇ ਆਹ ਦੁੱਖ ਆ ਵੀ ਆਂਦੀ ਹੁਣ ਮੈਂ ਫੋਨ ਹੀ ਨਹੀਂ ਕਰਨਾ। ਦੱਸ ਅਸੀਂ ਕਿੱਧਰ ਨੂੰ ਜਾਵਾਂਗੇ ਹੁਣ? ਆਹੇ ਤੇ ਪਿਓ ਨੂੰ ਦੱਸਾਂ ਜਾ ਕੇ।
ਹਾਏ ਹਾਏ, ਮੇਰੀ ਗੱਲ ਸੁਣੋ, ਇੱਕ ਹੋਰ ਪੰਗਾ ਪੈ ਗਿਆ ਜੇ ਨਵਾਂ।
ਕੀ ਹੋ ਗਿਆ? ਕਾਹਦਾ ਪੰਗਾ ਪੈ ਗਿਆ ਵਾ?
ਪੰਗਾ ਕਾਹਦਾ ਪੈਣਾ ਵਾ? ਜੱਸ ਦੇ ਮਾਂ ਪਿਓ ਨੇ ਨਾ ਸਭ ਕੁਝ ਦੱਸਤਾ ਜੇ ਫੋਨ ਕਰਕੇ। ਅਗਲੀ ਪਤਾ ਕੀ ਕਹਿਣ ਡਈ ਆ ਵੀ ਅੱਜ ਤੋਂ ਬਾਅਦ ਨਾ ਤੁਸੀਂ ਮੈਨੂੰ ਫੋਨ ਕਰਿਓ ਤੇ ਨਾ ਮੈਂ ਹੀ ਤੁਹਾਨੂੰ ਕਰਨਾ ਵਾ, ਕੋਈ ਰਿਸ਼ਤਾ ਨਾ ਰੱਖਣਾ ਤੁਹਾਡੇ ਨਾਲ।
ਮੇਰੀ ਗੱਲ ਸੁਣ ਲੈ, ਕਰ ਲਿਆ ਨਾ ਘਰ ਖਰਾਬ ਮੁੰਡੇ ਦਾ ਹੁਣ, ਹੈ? ਚੰਗੀ ਰਹਿ ਗਈ ਆ ਜਦੋਂ ਮੈਂ ਤੈਨੂੰ ਆਂਦਾ ਹੁੰਦਾ ਸੀ।
ਹੁਣ ਤੁਸੀਂ ਮੇਰੇ ਦੁਆਲੇ ਹੋ ਜਾਣਾ, ਮੈਨੂੰ ਪਤਾ ਵਾ।
ਨਾਲੇ ਗੱਲ ਸੁਣ ਲੈ ਮੇਰੀ, ਉਹਦੇ ਹੱਥ ਆ ਗਿਆ ਬਹਾਨਾ, ਉਹਨੇ ਕੀ ਪਤਾ ਅੱਗੇ ਵੀ ਖੜਨਾ ਕਿ ਨਹੀਂ ਖੜਨਾ, ਹੁਣ ਉਹਨੇ ਬਿਲਕੁਲ ਨਹੀਂ ਖੜਨਾ ਇਹਨੂੰ।
ਇਹ ਕਿੱਦਾਂ ਦੀਆਂ ਗੱਲਾਂ ਹੋਈਆਂ ਭਲਾ? ਉਹਨੇ ਵਿਆਹ ਨਹੀਂ ਕਰਾਇਆ ਉਹਦੇ ਨਾਲ?
ਉਹ ਜਾ ਪਰੇ ਰੱਬ ਮਾਰੂਗਾ ਕੰਨ ਤੇ, ਕਰਦੀ ਕੀ ਆ?
ਹੈ, ਹੱਦ ਹੋ ਗਈ ਤੁਹਾਡੇ ਵਾਲੀ।
ਕਰਕੇ ਘਰ ਦਾ ਬੇੜਾ ਗਰਕ ਹੁਣ ਵਹਿੰਦੀ ਆ।
ਮੈਂ ਕਿੱਧਰ ਨੂੰ ਜਾਵਾਂ ਮੈਂ? ਇਹ ਤੇ ਇਹ ਵੀ ਨਹੀਂ ਮੇਰਾ ਸਾਥ ਦਿੰਦੇ, ਕਿਹਨੂੰ ਦੱਸਾਂ ਹੁਣ ਮੈਂ? ਇੱਕ ਪ੍ਰਭ ਵੀ ਫਾਹੇ ਲੱਗੀ ਉੱਥੇ, ਉਹ ਵੀ ਨਹੀਂ ਆ ਸਕਦੀ। ਆਪਣਾ ਦੁੱਖ ਸੁੱਖ ਕਿਹਦੇ ਨਾਲ ਫੋਲਾਂ ਹੁਣ ਮੈਂ? ਮੈਨੂੰ ਤੇ ਸਮਝ ਨਹੀਂ ਆਉਣ ਡਈ। ਹਾਏ ਹਾਏ, ਮੈਨੂੰ ਤਾਂ ਸਮਝ ਨਹੀਂ ਆਉਣ ਡਈ ਹੁਣ ਮੈਂ ਕੀ ਕਰਾਂ, ਮੈਂ ਕਿਹੜੇ ਪਾਸੇ ਜਾਵਾਂ, ਕਿਹਨੂੰ ਦੱਸਾਂ ਹੁਣ ਮੈਂ? ਜੇ ਪ੍ਰਭ ਨੂੰ ਫੋਨ ਕਰਾਂ, ਉਹ ਵੀ ਵਿਚਾਰੀ ਔਖੀ, ਉਹ ਵੀ ਆਪਣੇ ਘਰ ਤੈਨੂੰ ਪਤਾ ਹੀ ਕਿੱਦਾਂ ਡਈ ਆਪਣਾ ਕੰਮ ਸਾਂਭਣ। ਹੁਣ ਮੈਂ ਕਰਾਂ ਤੇ ਕਰਾਂ ਕੀ, ਮੈਨੂੰ ਸਮਝ ਨਹੀਂ ਕੁਛ ਆਉਂਦੀ। ਹਾਏ, ਏਦਾਂ ਨਾ ਕਰਾਂ, ਮੈਂ ਭੈਣ ਵੱਡੀ ਨੂੰ ਫੋਨ ਕਰਨੀ ਆ, ਹੈਂ, ਹੋ ਸਕਦਾ ਉਹ ਕੋਈ ਮੇਰੀ ਸਾਥ ਦੇਵੇ ਮੇਰਾ। ਹੈਲੋ ਭਾਜੀ, ਭਾਜੀ ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ। ਨਹੀਂ ਭਾਜੀ, ਕੁਛ ਨਹੀਂ ਠੀਕ। ਕੀ ਦੱਸਾਂ ਭਾਜੀ ਤੁਹਾਨੂੰ ਮੈਂ, ਹਾਂ ਤੇ ਜੱਸ ਨੇ ਵੀ ਜਵਾਬ ਦੇ ਦਿੱਤਾ ਵਾ। ਹਾਂਜੀ, ਉਹਦਾ ਫੋਨ ਆਇਆ ਸੀ ਭਾਜੀ, ਉਹ ਤਾਂ ਤੋੜ ਤੋੜ ਜਵਾਬ ਦੇਣ ਡਈ ਆ। ਆਹ ਕਹਿੰਦੀ ਆ ਵੀ ਨਹੀਂ, ਮੈਂ ਨਹੀਂ ਇੱਥੇ ਆਉਣਾ ਤੇ ਨਾ ਮੈਂ ਤੁਹਾਡੇ ਨਾਲ ਕੋਈ ਰਿਸ਼ਤਾ ਰੱਖਣਾ ਵਾ। ਉੱਥੇ ਤੇ ਭਾਜੀ ਮੈਂ ਘੱਲਿਆ ਸੀ ਪਰਮ ਦੇ ਪਿਓ ਨੂੰ, ਉਹ ਵੀ ਇੱਜ਼ਤ ਨਹੀਂ ਕੀਤੀ ਉਹਨਾਂ ਨੇ ਕੋਈ ਵੀ, ਬਸ ਚਾਹ ਮੱਥੇ ਮਾਰਤੀ ਤੇ ਮੁੜ ਕੇ ਕੋਈ ਲਾਗੇ ਨਹੀਂ ਬੈਠਾ। ਹਾਂਜੀ, ਤੇ ਜੇ ਮੈਂ ਇਹਨਾਂ ਨਾਲ ਕੋਈ ਸਲਾਹ ਕਰਨੀ ਹੈ ਤੇ ਇਹ ਭੱਜ ਭੱਜ ਪੈਂਦੇ ਮੈਨੂੰ ਗਾੜੀਓਂ। ਮੇਰਾ ਤੇ ਘਰ ਖਲੋਣ ਨੂੰ ਭਾਜੀ ਜੀ ਨਹੀਂ ਕਰਨ ਡਿਆ। ਭੈਣ ਜੀ ਕਿੱਥੇ ਆ? ਤੁਸੀਂ ਇਦਾਂ ਕਰੋ ਹਾਂ, ਤੁਸੀਂ ਭੈਣ ਜੀ ਨੂੰ ਨਾਲ ਲੈ ਕੇ ਤੇ ਇੱਥੇ ਆਓ ਹਾਂ, ਕੋਈ ਨਾ ਕੋਈ ਹੱਲ ਕੱਢੋ ਇਸ ਗੱਲ ਦਾ। ਹੁਣ ਤੁਹਾਡੇ ਤੋਂ ਸਿਵਾਏ ਮੈਨੂੰ ਕੋਈ ਨਹੀਂ ਗਾ ਦਿਖਦਾ। ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ, ਤੁਸੀਂ ਬਾਂਹ ਫੜਨੀ ਸਾਡੀ, ਮੈਨੂੰ ਇਸ ਗੱਲ ਦਾ ਪੂਰਾ ਯਕੀਨ ਵਾ। ਹਾਂਜੀ, ਤੁਸੀਂ ਕਰੋ ਸਲਾਹ ਭੈਣ ਦੇ ਨਾਲ ਤੇ ਤੁਸੀਂ ਛੇਤੀ ਛੇਤੀ ਆ ਜਾਓ। ਮੈਨੂੰ ਤਾਂ ਕੁਛ ਦਿਖਣ ਨਹੀਂ ਡਿਆ ਵੀ ਮੈਂ ਕਰਾਂ ਕੀ ਹੁਣ, ਕਿਹੜੇ ਪਾਸੇ ਜਾਵਾਂ। ਚਲੋ ਠੀਕ ਆ ਭਾਜੀ, ਛੇਤੀ ਆ ਜਿਓ। ਚੰਗਾ ਭਾਜੀ।
ਚਲੋ ਠੀਕ ਆ, ਮੈਂ ਕਰਦਾ ਤੁਹਾਡੀ ਭੈਣ ਨਾਲ ਗੱਲ।
ਚੱਲ ਵਿਚਾਰੇ ਫਿਰ ਵੀ ਚੰਗੇ ਆ, ਕਿੰਨਾ ਆਸਰਾ ਕਹਿਣ ਡਏ ਆ ਵੀ ਕੋਈ ਨਹੀਂ ਜੀਵਨ, ਫਿਕਰ ਨਾ ਕਰੀਂ। ਹੈਂ, ਤੇ ਇਹ ਆ ਤੇ ਇਹ ਮੈਨੂੰ ਭੱਜ ਭੱਜ ਪੈਣ ਡੇ, ਗਾੜੀਓਂ ਮਾਰਨ ਪੈਣ ਡੇ ਆ। ਦੱਸ ਮੇਰਾ ਕੀ ਕਸੂਰ ਵਾ?
ਵਾਹ ਤੁਹਾਡੇ ਮਾਰੇ ਗਏ ਨਾ ਚਾਰ ਚੁਫੇਰੇ। ਓ ਜਸਵਿੰਦਰ।
ਹਾਂਜੀ।
ਇੱਕ ਮਿੰਟ ਆਇਓ।
ਆ ਬਹਿ ਜਾਓ।
ਦੱਸੋ ਕੀ ਗੱਲ ਹੁਣ?
ਮੈਂ ਉਧਰ ਹੋਰ ਪੰਗਾ ਪਿਆ ਵਾ।
ਆਹੇ ਕਿਹੜਾ ਪੰਗਾ ਪੈ ਗਿਆ? ਕੋਈ ਨਾ ਕੋਈ ਨਵੀਂ ਗੱਲ ਦੱਸਣੀ ਹੁੰਦੀ ਹੈ।
ਯਾਰ ਮੈਂ ਨਵੀਂ ਦੱਸਣਾ, ਮੈਂ ਦੱਸ ਜੇ ਕੋਈ ਹੁੰਦੀ ਆ ਗੱਲ ਤੇ ਤਾਂ ਹੀ ਪਤਾ ਲੱਗਦਾ ਵਾ।
ਦੱਸੋ ਹੁਣ ਕਿਹੜੀ ਹੈ?
ਉਹ ਤੇਰੀ ਭੈਣ ਦਾ ਫੋਨ ਆਇਆ ਸੀ ਉਹ ਜੀਵਨ ਦਾ।
ਹਾਂ।
ਉਹਨਾਂ ਦਾ ਤਾਂ ਜ਼ਿਆਦਾ ਨੁਕਸਾਨ ਹੋਣ ਡਿਆ ਤੇ।
ਹੁਣ ਕੀ ਹੋਇਆ ਵਾ? ਅਗਲੀ ਗੱਲ ਦੱਸੋ।
ਹੋਣਾ ਕੀ ਆ ਵੀ ਉਹ ਕਿਤੇ ਉਹਨਾਂ ਨੇ ਮਨਜਿੰਦਰ ਨੂੰ ਕਿਤੇ ਘੱਲਿਆ ਸੀ ਵੀ ਜਾ ਪਰਮ ਦੇ ਸਹੁਰੇ।
ਅੱਛਾ।
ਤੇ ਉਹ ਕਿਤੇ ਗਿਆ ਹੋਣਾ ਉੱਥੇ ਵੀ ਆਹ ਗੱਲ ਆ, ਮੁਸੀਬਤ ਪਈ ਆ ਸਾਡੇ ਤੇ, ਸਾਥ ਦਓ ਨਾਲ ਹਨਾ।
ਆਹੋ।
ਤੇ ਉਹਨਾਂ ਨੇ ਕਿਤੇ ਉਹਨੂੰ ਪੁੱਛਿਆ ਕਵਾਇਆ ਨਹੀਂ।
ਹਾਂ।
ਤੇ ਉਹ ਕਿਤੇ ਆ ਗਿਆ ਉੱਥੋਂ ਉਦਾਂ ਹੀ।
ਅੱਛਾ।
ਤੇ ਉਹ ਤੋਂ ਬਾਅਦ ਚ ਮੁੜ ਕੇ ਜਦੋਂ ਕਿਤੇ ਘਰ ਆਇਆ ਤੇ ਉਹ ਤੋਂ ਬਾਅਦ ਚ ਕਿਤੇ ਉਹਦਾ ਜੱਸ ਦਾ ਫੋਨ ਆ ਗਿਆ ਬਾਹਰੋਂ ਕੈਨੇਡਾ ਤੋਂ।
ਅੱਛਾ ਅੱਛਾ।
ਤੇ ਉਹਨਾਂ ਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ ਵੀ ਕੀ ਗੱਲਬਾਤ ਹੋਈ, ਕਿੱਦਾਂ ਜੇਲੇ ਗਿਆ ਵਾ।
ਹਾਂ।
ਤੇ ਉਹਨੇ ਜਵਾਬ ਦੇ ਦਿੱਤਾ, ਕਹਿੰਦੀ ਮੈਂ ਤੁਹਾਡੇ ਨਾਲ ਕੋਈ ਰਿਸ਼ਤਾ ਰੁਸ਼ਤਾ ਨਹੀਂ ਰੱਖਣਾ ਤੇ ਅੱਜ ਤੋਂ ਬਾਅਦ ਚ ਨਾ ਮੈਨੂੰ ਫੋਨ ਕਰਿਓ ਤੇ ਨਾ ਮੇਰਾ ਹੀ ਆਊਗਾ ਤੁਹਾਨੂੰ।
ਨਹੀਂ, ਅਸੀਂ ਹੁਣ ਫਿਰ ਕੀ ਕਰੀਏ? ਉਹਨੂੰ ਪੁੱਛਣਾ।
ਉਹ ਹੁਣ ਰੋਣ ਡਈ ਹੈ ਘਰ ਬੈਠੀ।
ਤੇ ਰੋਂਦੀ ਆ ਤੇ ਰੋਵੇ। ਪਹਿਲਾਂ ਤਾਂ ਇਹਦਾ ਦਿਮਾਗ ਤੇ ਤੂੜੀ ਦਾ ਭਰਿਆ ਸੀ, ਆਪਣੀਆਂ ਮਰਜ਼ੀਆਂ ਕਰਦੀਆਂ, ਨਾ ਕਿਸੇ ਨੂੰ ਪੁੱਛਦੀਆਂ ਸੀ, ਨਾ ਹੀ ਕਿਸੇ ਨੂੰ ਕਵਾਉਂਦੀਆਂ।
ਉਹ ਚਲੋ ਕਰਨ ਨੂੰ ਤਾਂ ਉਹਨਾਂ ਕੰਮ ਚੰਗਾ ਹੀ ਕੰਮ ਤੇ ਚੰਗਾ ਹੀ ਕੀਤਾ ਸੀ ਵੀ ਚੱਲ ਮੁੰਡਾ ਵੀ ਕਿਤੇ ਬਾਹਰ ਚੱਲ ਜੂਗਾ ਕੁੜੀ ਦੇ ਮਗਰ।
ਬਹੁਤੀਆਂ ਚਲਾਕਾਂ ਬਣੀਆਂ ਸੀ।
ਪਰ ਹੁਣ ਉਹਨਾਂ ਨੂੰ ਨਹੀਂ ਨਾ ਪਤਾ ਵੀ ਇਹਨੇ ਚਵਲ ਨੇ ਆਹ ਕੰਮ ਕਰ ਲੈਣਾ ਪਿੱਛੋਂ ਤੇ ਜੇਲੇ ਚੱਲ ਜਾਣਾ ਵਾ। ਤੇ ਉਹ ਹੁਣ ਪੰਗਾ ਉੱਥੇ ਗਿਆ ਸੀ ਉਹਨਾਂ ਦਾ ਪੈ, ਤੇ ਹੁਣ ਉੱਥੇ ਬੜਾ ਰੌਣਕ ਲਾਉਣ ਡਏ ਸੀ ਉਹ ਘਰ। ਤੇ ਮੈਂ ਤਾਂ ਨਾ ਵੀ ਚਲੋ ਦੁੱਖ ਦੇ ਟਾਈਮ 'ਤੇ ਜਾਣਾ ਚਾਹੀਦਾ ਵਾ।
ਜੀਅ ਨਹੀਂ ਮੇਰਾ ਕਰਦਾ ਹੈਗਾ ਜਾਣ ਨੂੰ, ਮੈਂ ਦੱਸ ਕੀ ਕਰਾਂ।
ਤੂੰ ਏਦਾਂ ਕਰ, ਆ ਮੈਂ ਕੱਪੜੇ ਮਾੜੇ ਮੋਟੇ ਪਾਏ ਆ ਤੇ ਜਾ ਤੂੰ ਤਿਆਰ ਹੋ ਜਾ ਮਾਸਾ ਤੇ ਹੋ ਆਉਂਦੇ ਆ ਘੜੀ, ਬੰਦਾ ਚੰਗਾ ਨਹੀਂ ਲੱਗਦਾ। ਜੇ ਤੇ ਫੋਨ ਨਾ ਕਰਦੀ ਫਿਰ ਤੇ ਚਲੋ ਪਤਾ ਨਹੀਂ ਲੱਗਣਾ। ਹੁਣ ਉਹਨੇ ਫੋਨ ਕਰਕੇ ਦੱਸਿਆ ਵਾ।
ਪਰ ਇਹਨਾਂ ਨੂੰ ਬੰਦਾ ਪੁੱਛੇ ਵੀ ਅਸੀਂ
ਨਾਲੇ ਬਾਰ-ਬਾਰ ਕਹੀ ਜਾਂਦੀ ਸੀ ਭਾਜੀ ਤੁਸੀਂ ਆਓ, ਤੁਸੀਂ ਆਓ।
ਨਹੀਂ, ਬੰਦਾ ਇਹਨਾਂ ਨੂੰ ਇਹ ਪੁੱਛੇ ਵੀ ਅਸੀਂ ਇੱਥੇ ਆਣ ਕੇ ਕੀ ਕਰ ਲੈਣਾ।
ਕਰਨ ਨੂੰ ਤਾਂ ਵੇਖੋ ਜਦੋਂ ਕਿਸੇ ਦਾ ਨੁਕਸਾਨ ਹੋ ਜੇ ਕੋਈ ਵੀ ਕੁਝ ਨਹੀਂ ਕਰ ਲੈਂਦਾ। ਚੱਲ ਤੂੰ ਜਾਏਂਗੀ, ਕੋਈ ਗੱਲਬਾਤ ਕਰੇਗੀ, ਕੋਈ ਦਿਲ ਹੌਲਾ ਹੋ ਜਾਊਗਾ, ਹੌਸਲਾ ਹੌਸਲਾ ਦੇਈ ਉਹਨੂੰ, ਹੋਰ ਜਾ ਕੇ ਕੀ ਕਰਨਾ ਵਾ? ਭੈਣ ਭਰਾ ਦੁੱਖ ਹੀ ਵਟਾਉਣ ਜਾਂਦੇ ਹੁੰਦੇ, ਹੋਰ ਕੀ ਕਰਨ ਜਾਂਦੇ?
ਮੇਰੇ ਵੀ ਘਰ ਹੁਣ ਨੂੰ ਜਦੋਂ ਮੈਂ ਜਾਊਂਗੀ ਆਖਣਾ ਪਹਿਲਾਂ ਭੈਣਾਂ ਨਾਲ ਇੰਨਾ ਕੁਛ ਤੇ ਹੁਣ ਫੇਰ ਇਹਨਾਂ ਦਰੇਵਾਂ ਚੜ ਗਿਆ।
ਡਰਦੀ ਰਹਿ ਫਿਰ ਨੂੰਹ ਕੋਲੋਂ, ਸਾਰੀ ਉਮਰ ਡਰ ਡਰ ਕੇ ਅੰਦਰ ਵੜੀ ਰਹੀ। ਚੰਗਾ, ਮੁੜ ਕੇ ਮੈਨੂੰ ਨਾ ਕੱਲ ਨੂੰ ਕਹੀਂ ਵੀ ਤੂੰ ਦੱਸਿਆ ਨਹੀਂਗਾ, ਮੈਂ ਤੈਨੂੰ ਦੱਸ ਦਿੱਤਾ ਹੀ ਉਹ। ਜੇ ਤੂੰ ਜਾਣਾ ਵਾ ਤੇ ਹੋ ਜਾ ਤਿਆਰ ਤੇ ਆਪਾਂ ਚੱਲ ਜਾਂਦੇ ਆ, ਠੀਕ ਆ ਕਿ ਨਹੀਂ? ਨਹੀਂ ਜਾਣਾ ਤੇ ਤੇਰੀ ਮਰਜ਼ੀ, ਦੱਸ ਦੀ ਮੈਨੂੰ ਜੋ ਕਰਨਾ।
ਚੱਲ ਫਿਰ ਮੈਂ ਹੋ ਜਾਂਦੀ ਆ ਤਿਆਰ, ਤੁਸੀਂ ਤਾਂ ਉਸੇ ਵੇਲੇ ਮੂੰਹ ਵੱਟ ਲੈਂਦੇ ਜੇ ਕੋਈ ਗੱਲ ਕਰਕੇ ਵੇਖਾਂ ਸਹੀ।
ਉਹ ਮੂੰਹ ਵਟਣ ਦੀ ਥੋੜਾ ਗੱਲ ਵਾ। ਉਹ ਮੈਂ ਕਿਹਾ ਚੱਲ ਇੰਨਾ ਡਈ ਸੀ, ਤਰਲੇ ਮਾਰਨ ਡਈ ਸੀ ਤੇ ਚੱਲ ਘੜੀ ਹੋ ਆਉਂਦੇ ਉੱਥੋਂ, ਹੋਰ ਅਸੀਂ ਉਹਨਾਂ ਨੂੰ ਕਿਹੜਾ ਦੇ ਆਉਣਾ ਕੁਝ।
ਹੁਣ ਇਹਨਾਂ ਨੂੰ ਤਰਲੇ ਮਾਰਨੇ ਆ ਗਏ ਤੇ ਜਦੋਂ ਪਹਿਲਾਂ ਇਹਨਾਂ ਦੀਆਂ ਸਮਾਨੇ ਖਿਚੜੀਆਂ ਦੇ ਉਦੋਂ ਕੋਈ ਡਰ ਨਹੀਂ।
ਉਹ ਜਾ ਬਾਬਾ ਜਾ ਕੇ, ਜੇ ਜਾਣਾ ਤੇ ਤਿਆਰ ਹੋ ਜਾ, ਬਹੁਤੀਆਂ ਗੱਲਾਂ ਨਾ ਕਰ। ਤੂੰ ਹੋ ਤਿਆਰ ਤੇ ਮੈਂ ਵੀ ਨਾਲੇ ਉਹਨੂੰ ਪਿੰਦਰ ਨੂੰ ਮਾੜਾ ਜਿਹਾ ਦੱਸਦਾ ਵੀ ਅਸੀਂ ਜਰਾ ਕਿ ਜਾਈਏ ਤਾਂ ਆਪਣਾ ਕੰਮ ਕਾਰ ਸਾਂਭ ਲਈਏ।
ਪਿੰਦਰ।
ਹਾਂਜੀ।
ਉਹ ਮੈਂ ਕਿਹਾ ਆਪਾਂ ਨਾ ਜਰਾ ਚੱਲੇ ਆ ਕਿਤੇ ਕੰਮ ਤੇ ਤੂੰ ਆਪਣਾ ਕੰਮ ਕਾਰ ਸਾਂਭ ਲਈ, ਪੱਠਾ ਰੱਥਾ ਵੱਢ ਲਈ ਤੇ ਬਾਹਰ ਵੇਵਾ ਅਸੀਂ ਪੈਲੀਆਂ ਪੂਲੀਆਂ ਲਾਉਂ।
ਅੱਛਾ। ਚਲੋ ਤੇ ਕੋਈ ਗੱਲ ਨਹੀਂ, ਚੱਲੇ ਕਿੱਥੇ ਹੋ?
ਉਹ ਯਾਰ ਜਾਣਾ ਕਿੱਥੇ ਆ, ਤੇਰੀ ਮਾਸੀ ਦਾ ਫੋਨ ਆਇਆ ਸੀ ਜੀਵਨ ਦਾ।
ਅੱਛਾ।
ਉੱਥੇ ਚੱਲੇ ਆ ਜਰਾ ਕੁ।
ਕੋਈ ਕੰਮ ਹੈ?
ਕੰਮ ਤੇ ਉੱਥੇ ਕੋਈ ਖਾਸ ਨਹੀਂਗਾ, ਉਹਨਾਂ ਦੀ ਨੂੰਹ ਨੂੰ ਪਤਾ ਲੱਗ ਗਿਆ ਵਾ ਵੀ ਇਹ ਸਮੈਕ ਖਾਂਦਾ ਪੀਂਦਾ ਵਾ ਤੇ ਵੇਚਦਾ ਵੀ ਆ ਤੇ ਜੇਲੇ ਚਲ ਗਿਆ।
ਹੂੰ ਹੂੰ
ਉਹਨੇ ਦੇਤਾ ਇਹਨਾਂ ਨੂੰ ਜਵਾਬ। ਉਹ ਆਂਦੀ ਮੈਂ ਹੁਣ ਰਹਿਣਾ ਨਹੀਂ ਤੁਹਾਡੇ ਨਾਲ, ਰਿਸ਼ਤਾ ਹੀ ਨਹੀਂ ਰੱਖਣਾ।
ਅੱਛਾ। ਅੱਛਾ, ਇੱਥੋਂ ਤੱਕ ਗੱਲ ਪਹੁੰਚ ਗਈ ਹੈ।
ਆਹੋ ਕੇ ਤੇ ਉਹ ਹੁਣ ਰੋਣ ਖੱਪਣ ਡਈ ਸੀ ਉਹ, ਤੇ ਮੈਂ ਸੋਚਿਆ ਚੱਲ ਯਾਰ ਕਿ ਰਿਸ਼ਤੇਦਾਰ ਦੇ ਸੁੱਖ 'ਚ ਭਾਵੇਂ ਨਾ ਜਾਓ, ਦੁੱਖ 'ਚ ਜ਼ਰੂਰ ਜਾਣਾ ਚਾਹੀਦਾ।
ਉਹ ਨਹੀਂ ਡੈਡੀ, ਰਹਿਣ ਦੋ।
ਹੈਂ?
ਤੁਸੀਂ ਨਾ ਉਹਨਾਂ ਦੇ ਚੱਕਰਾਂ 'ਚ ਪਾਓ, ਐਵੇਂ ਮੁੜ ਕੇ ਗੱਲ ਤੁਹਾਡੇ ਤੇ ਆਏਗੀ।
ਸਾਡੇ ਤੇ ਕਾਹਦੀ ਆਉਣੀ ਆ? ਮੈਂ ਕਿਹਾ ਤੇਰੀ ਮਾਂ ਨੂੰ ਕਿਹਾ ਚੱਲ ਘੜੀ ਹੋ ਆਉਂਦੇ ਆ। ਫੋਨ ਕਰੀ ਜਾਂਦੀ ਸੀ ਤੁਸੀਂ ਜ਼ਰੂਰ ਆਓ ਜ਼ਰੂਰ ਆਓ। ਯਾਰ ਬੰਦਾ ਕੀ ਕਰੇ, ਬੰਦਾ ਫਸ ਜਾਂਦਾ ਵਾ।
ਵੇਖ ਲਓ, ਆਪਣੀ ਮਰਜ਼ੀ ਕਰੋ, ਮੈਂ ਤਾਂ ਨਾ ਵੀ ਨਾ ਜਾਓ।
ਹੈਂ?
ਮੈਂ ਤਾਂ ਨਾ ਨਾ ਜਾਓ।
ਚੱਲ ਤੂੰ ਤੇ ਆਨਾ ਵਾ, ਹੁਣ ਮੈਂ ਤੇਰੀ ਮਾਂ ਨੂੰ ਕਹਿ ਬੈਠਾ, ਉਹ ਤੇ ਤਿਆਰ ਹੋਣ ਡਈ ਆ।
ਚਲੋ ਵੇਖ ਲਓ, ਤੇ ਤੁਸੀਂ ਨਾ ਕੋਈ ਐਵੇਂ ਵੱਧ ਘੱਟ ਗੱਲ ਨਾ ਕਰਿਓ।
ਨਹੀਂ ਵੱਧ ਘੱਟ ਅਸੀਂ ਕਾਹਦੀ ਕਰਨੀ ਆ, ਚਲੋ ਘੜੀ ਬਵਾਂਗੇ, ਉਹਨਾਂ ਦਾ ਕੋਈ ਦੁੱਖ ਸੁਣਾਂਗੇ ਤੇ ਫਿਰ ਘਰ ਨੂੰ ਹੀ ਆਉਣਾ, ਅਸੀਂ ਕਰ ਵੀ ਕੀ ਸਕਨੇ ਆ, ਸਾਡਾ ਕਸੂਰ ਵੀ ਕੀ ਨਾਲੇ।
ਆਹੋ ਇਹ ਤੇ ਹੈ।
ਹੈਂ?
ਬਿਲਕੁਲ ਤੇ ਚਲੋ ਕੋਈ ਨਹੀਂ, ਹੋ ਆਓ।
ਤੇ ਅਸੀਂ ਚੱਲੇ ਹੀ ਉਹ ਫਿਰ ਜਰਾ। ਹੈਂ? ਚੰਗਾ। ਜਸਵਿੰਦਰ
ਹਾਂਜੀ, ਆ ਗਈ।
ਆ ਜਾ, ਆ ਜਾ ਹੁਣ ਆ ਜਾ।
ਮੈਂ ਕਿਹਾ ਤੁਸੀਂ ਧੱਕੇ ਨਾ ਡਏ ਮੈਨੂੰ ਖੜਨ, ਮੇਰਾ ਮਾਸਾ ਮਨ ਨਹੀਂ ਕਰਨ ਡਿਆ।
ਓਏ ਆ ਜਾ ਹੁਣ, ਹੋ ਆਉਂਦੇ ਆ ਘੜੀ। ਉਹ ਫੇਰ ਖੋਲ ਗੇਟ।
ਨਵਦੀਪ ਕਿੱਥੇ ਹੈ?
ਆ ਵੇਖੋ ਪਿੰਦਰ ਇੱਧਰ।
ਕੀ ਕਰਨ ਦੇ ਹੋ?
ਕੁਛ ਨਹੀਂ ਆਂਦਾ, ਚੁੱਕ।
ਠੀਕ ਹੈ, ਤੂੰ ਇਹਨੂੰ ਰਜਾਈ ਚ ਲੈ ਕੇ ਬਹਿ ਤੇ ਨਾਲੇ ਨਾ ਮੈਂ ਚੱਲਿਆ ਬੰਬੀ ਵੱਲ ਨੂੰ, ਨਾਲੇ ਪੱਠੇ ਵੱਢ ਲਿਆਉਣਾ, ਨਾਲੇ ਵੇਖਣਾ ਜੇ ਬੱਤੀ ਆਈ ਹੋਏਗੀ ਤੇ ਪਾਣੀ ਲਾਵਾਂਗਾ, ਤੇ ਗੇਟ ਬੰਦ ਕਰ ਲਈ ਚੰਗਾ।
ਕੋਈ ਗੱਲ ਨਹੀਂ, ਮੈਂ ਬੰਦ ਕਰ ਲੈਣੀ ਆ। ਤੇ ਤੁਹਾਨੂੰ ਪਤਾ ਮੰਮੀ ਕਿੱਥੇ ਗਏ ਨੇ?
ਨਹੀਂ।
ਤਿਆਰ ਹੋਣਦੇ ਸੀ ਨਾ ਜਦੋਂ, ਤੇ ਮੈਂ ਉਹਨਾਂ ਨੂੰ ਪੁੱਛਿਆ ਹੀ ਨਹੀਂ ਤੇ ਨਾ ਹੀ ਉਹਨਾਂ ਨੇ ਮੈਨੂੰ ਕੁਝ ਦੱਸਿਆ।
ਓਏ ਉਹ ਫੇਰ ਤੈਨੂੰ ਕੀ ਦੱਸਾਂ, ਉਹ ਗਏ ਨੀ ਜੀਵਨ ਮਾਸੀ ਕੋਲ।
ਹਾਂਜੀ। ਉਹਨਾਂ ਕੋਲ ਕੀ ਕਰਨ ਗਏ ਆ?
ਪਰਮ ਦੀ ਨਾ ਘਰ ਦੀ ਨੂੰ ਲੱਗ ਗਿਆ ਪਤਾ ਵੀ ਉਹ ਨਸ਼ੇ ਕਰਦਾ ਨਾਲੇ ਵੇਚਦਾ, ਤਾਂ ਹੁਣ ਫੜਿਆ ਵੀ ਗਿਆ।
ਹੂੰ।
ਤੇ ਉਹ ਆਂਦੀ ਵੀ ਮੈਂ ਨਹੀਂ ਇਹਨੂੰ ਬਾਹਰ ਖੜਨਾ।
ਚੰਗਾ ਸਗੋਂ, ਉਹਨਾਂ ਨਾਲ ਹੋਣਾ ਵੀ ਇਦਾਂ ਹੀ ਚਾਹੀਦਾ ਸੀ। ਹੁਣ ਉਹਨਾਂ ਨੂੰ ਵੀ ਪਤਾ ਲੱਗੂਗਾ ਵੀ ਕਿੱਦਾਂ ਕਿਸੇ ਨਾਲ ਧੋਖਾ ਕਰੀਦਾ ਵਾ।
ਚੱਲ ਨਵਦੀਪ, ਇਦਾਂ ਨੀ ਕਹੀਦਾ ਹੁੰਦਾ।
ਪਿੰਦਰ, ਮੈਂ ਕਿਹੜਾ ਚਾਹੁੰਦੀ ਕਿ ਉਹਨਾਂ ਨਾਲ ਇਦਾਂ ਹੋਏ, ਪਰ ਜੋ ਕੁਝ ਉਹ ਕਰਨ ਦੇ ਆ ਨਾ, ਉਹੀ ਕੁਝ ਉਹਨਾਂ ਦੇ ਹੁਣ ਅੱਗੇ ਆਇਆ ਵਾ।
ਹੁਣ ਉਹਨੂੰ ਜੇ ਪਤਾ ਲੱਗ ਗਿਆ ਵਾ ਜੱਸ ਨੂੰ, ਤੇ ਉਹਦੇ ਪੇਕਿਆਂ ਨੂੰ ਵੀ ਲੱਗ ਹੀ ਗਿਆ ਹੋਣਾ ਵਾ, ਤੇ ਮਾਸੀ ਨੇ ਹੁਣ ਤਾਂ ਸੱਦਿਆ ਇਹਨਾਂ ਨੂੰ ਵੀ ਤੁਸੀਂ ਉਹਨਾਂ ਨਾਲ ਗੱਲ ਕਰੋਗੇ।
ਕਿਉਂ, ਇਹ ਗੱਲ ਲਈ ਗੱਲ ਕਰਨ ਉਹਨਾਂ ਨਾਲ? ਉਹ ਬਥੇਰੀ ਸਿਆਣੀ, ਆਪ ਹੀ ਕਰ ਲੈਂਦੀ ਗੱਲ।
ਮੈਂ ਤਾਂ ਉਹਦਾ ਡੈਡੀ ਨੂੰ ਸਮਝਾਤਾ ਸੀ, ਮੈਂ ਕਿਹਾ ਵੀ ਤੁਸੀਂ ਨਾ ਕੋਈ ਵੱਧ ਗੱਲ ਕਰਿਓ,
ਹੂੰ।
ਉਹੋ ਜਿਹੇ ਮੰਮੀ ਡੈਡੀ ਨੇ ਜਿਹੜੇ ਉਸੇ ਵੇਲੇ ਉਹਨਾਂ ਦੇ ਇੱਕ ਫੋਨ ਤੇ ਤੁਰ ਕੇ ਤੇ ਚੱਲ ਜਾਂਦੇ ਨੇ। ਬੰਦਾ ਉਹਨਾਂ ਨੂੰ ਗਾੜੀਓਂ ਠੋਕ ਕੇ ਜਵਾਬ ਦੇ ਕਿ ਅਸੀਂ ਨਹੀਂ ਜਿਉਣਾ ਹੈਗਾ।
ਮੈਂ ਤਾਂ ਆਖਿਆ ਵੀ ਤੁਸੀਂ ਨਾ ਜਾਓ, ਹੁਣ ਆਂਦੇ ਕੀ ਕਰੀਏ, ਉਹਨਾਂ ਤੇ ਔਖਾ ਟਾਈਮ ਆਇਆ ਵਾ।
ਔਖਾ ਟਾਈਮ ਆਇਆ ਤੇ ਜਿੱਦਣ ਇਹਨਾਂ ਤੇ ਔਖਾ ਟਾਈਮ ਆਇਆ ਸੀ, ਉਦੋਂ ਤੇ ਉਹ ਝੱਟ ਸਾਥ ਛੱਡ ਕੇ ਚਲ ਗਈਆਂ ਸੀ। ਉਦੋਂ ਇਹ ਵੀ ਮੁੜ ਕੇ ਕਹਿੰਦੇ ਸੀ ਅਸੀਂ ਉਹਨਾਂ ਨੂੰ ਮਿਲਣਾ ਨਹੀਂ, ਵਰਤਣਾ ਨਹੀਂ। ਹੁਣ ਉਹਨਾਂ ਨੇ ਮਾੜਾ ਜਿਹਾ ਹੂੰ ਹੂੰ ਕੀਤਾ ਵਾ ਤੇ ਉਸੇ ਵੇਲੇ ਉਹਨਾਂ ਦੇ ਕੋਲ ਜਾ ਕੇ ਵੜ ਜਾਂਦੇ ਨੇ।
ਉਹ ਇਹਨੂੰ ਤਾਂ ਦੁੱਖ ਹੁੰਦਾ ਮੰਮੀ ਨੂੰ ਵੀ ਭੈਣ ਜੀ ਹੋਈ ਨਿੱਕੀ।
ਤੇ ਇਹ ਨਹੀਂ ਉਹਨਾਂ ਦੀ ਭੈਣ, ਇਹ ਸਗੋਂ ਵੱਡੀ ਭੈਣ ਸੀ।
ਓਏ ਉਹਨਾਂ ਦੀ ਅੱਖਾਂ ਤੇ ਨਾ ਲਾਲਚ ਦੀ ਪੱਟੀ ਵੱਜੀ ਸੀ ਉਦੋਂ, ਤੇ ਹੁਣ ਸਭ ਕੁਝ ਹੀ ਗਵਾ ਬੈਠੇ ਕਿ ਨਹੀਂ? ਆਪਾਂ ਸਗੋਂ ਚੰਗੇ ਰਹਿ ਗਏ ਆ। ਹੁਣ ਗੱਲਾਂ ਜੋਗੀ ਕੀ ਆਪਾਂ ਨੂੰ ਕੋਈ ਗੱਲ ਤੇ ਨਹੀਂ ਨਾ ਕਰਦਾ।
ਪਰ ਪਿੰਦਰ, ਮੈਨੂੰ ਨਹੀਂ ਚੰਗਾ ਲੱਗਦਾ ਹੈਗਾ ਜਦੋਂ ਮੰਮੀ ਡੈਡੀ ਉਹਨਾਂ ਦੇ ਇੱਕ ਫੋਨ ਤੇ ਤੇ ਉੱਥੇ ਜਾ ਕੇ ਵੜ ਜਾਂਦੇ ਆ। ਮੈਂ ਨਾ ਜੇ ਅੱਜ ਤੋਂ ਬਾਅਦ ਹੀ ਗਏ ਨਾ ਉੱਥੇ ਤੇ ਮੈਂ ਕੁਝ ਨਾ ਕੁਝ ਕਰ ਲੈਣਾ ਜੇ।
ਚੱਲ ਤੇਰਾ ਦਿਮਾਗ ਖਰਾਬ ਹੋ ਗਿਆ ਏ।
ਮੈਨੂੰ ਸੱਚੀ ਉਹ ਮਾਸਾ ਨਹੀਂ ਚੰਗੇ ਲੱਗਦੇ ਵੀ, ਜੋ ਕੁਝ ਉਹਨਾਂ ਨੇ ਸਾਡੇ ਨਾਲ ਕੀਤਾ ਵਾ।
ਐਵੇਂ ਕਿਸੇ ਕਰਕੇ ਤੇ ਤੂੰ ਆਪਣੇ ਘਰ ਚ ਲੜਾਈ ਪਾ ਲੈਣੀ ਏ।
ਤੁਸੀਂ ਮੰਮੀ ਡੈਡੀ ਨੂੰ ਸਮਝਾ ਦਿਓ।
ਕੋਈ ਨਹੀਂ, ਮੈਂ ਸਮਝਾ ਦਾਂਗਾ। ਜੇ ਚੱਲ ਵੀ ਜਾਂਦੇ ਤੇ ਇਹ ਚ ਕਿੱਡੀ ਕੁ ਵੱਡੀ ਗੱਲ ਆ, ਤੈਨੂੰ ਕੋਈ ਤੰਗੀ ਦੇਣ ਡੇ ਨੇ ਉਹ ਭਲਾ?
ਤੰਗੀ ਦੇਂਦੇ ਨੇ ਕਿਉਂ? ਪਹਿਲਾਂ ਮੈਂ ਉਹਨਾਂ ਨੂੰ ਇੰਨਾ ਖਵਾਇਆ ਤਾਂ ਉਹਨਾਂ ਨੇ ਕਦਰ ਨਹੀਂ ਪਾਈ, ਹੁਣ ਫੇਰ ਉਹਨਾਂ ਨੂੰ ਖਵਾਓ, ਫੇਰ ਬੜੀ ਤੁਹਾਡੀ ਉਹਨਾਂ ਨੇ ਕਦਰ ਪਾ ਲੈਣੀ ਹੈ ਨਾ।
ਵਾਓ ਇੱਥੇ ਤੇਰਾ ਉਦਾਂ ਹੀ ਪਾਰਾ ਸਤਵੇਂ ਅਸਮਾਨ ਤੇ ਚੜਿਆ ਰਹਿੰਦਾ ਵਾ।
ਚੜ੍ਹਿਆ ਰਹਿੰਦਾ, ਮੈਂ ਸਹੀ ਆ ਤਾਂ ਹੀ ਤੇ ਕਹਿੰਦੀ ਆ। ਉਦੋਂ ਵੀ ਮੰਮੀ ਉਹਨਾਂ ਨੂੰ ਮਿਚ ਮਿਚ ਕਰਦੇ ਹੁੰਦੇ ਸੀ ਤੇ ਉਹ ਸਿਰ ਤੇ ਚੜ ਗਈਆਂ ਸੀ, ਤੇ ਹੁਣ ਫੇਰ ਇਹਨਾਂ ਨੇ ਉਹ ਕੰਮ ਸ਼ੁਰੂ ਕਰਤਾ ਵਾ। ਫਿਰ ਮੁੜ ਕੇ ਆਪਣੇ ਹੱਥ 'ਚ ਜਦੋਂ ਕੁਝ ਨਾ ਨਾ ਰਿਹਾ, ਫੇਰ ਤੁਹਾਨੂੰ ਪਤਾ ਲੱਗਣਾ ਵਾ।
ਆ ਮੇਰੇ ਨਾਲ ਡਈ ਆ, ਜਦੋਂ ਆਉਣਗੇ ਨਾ ਤਾਂ ਕਰ ਲਈ ਉਹਨਾਂ ਨਾਲ ਆਪੇ ਗੱਲ।
ਪਿੰਦਰ, ਜਿਹੜੇ ਮੁੱਢਾਂ ਦੇ ਵਿਗੜੇ ਹੁੰਦੇ ਨਾ, ਉਹ ਕਦੇ ਸੁਧਰਦੇ ਨਹੀਂ ਆ। ਤੇ ਜੇ ਹੁਣ ਕੋਈ ਇਹੋ ਜਿਹੀ ਗੱਲ ਹੋਈ ਨਾ, ਮੈਂ ਸੱਚੀ ਕੁਝ ਕਰ ਲੈਣਾ ਜੇ।
ਉਹ ਚੰਗਾ, ਉਧਰ ਦੇ ਸਿਆਪੇ ਮੁੱਕਣ ਨੀ ਡੇ ਤੇ ਤੁਸੀਂ ਆਪਣੇ ਘਰ ਨਵਾਂ ਸਹੇੜ ਕੇ ਬਹਿ ਜਾਓ।
ਹਾਂ, ਬਹਿ ਜਾਓ, ਤੁਸੀਂ ਜਾਣ ਕੇ ਸਿਆਪੇ ਪਾਏ ਨੇ।
ਯਾਰ ਤੂੰ ਤਾਂ ਫਿਰ ਮੇਰੇ ਵੱਲ ਹੀ ਆਉਣੀ ਹੈ ਭੌਂ ਭੌਂ ਕੇ। ਮੈਂ ਉਹਨਾਂ ਨੂੰ ਆਖਿਆ ਵੀ ਜਾ, ਉਹ ਆਪਣੀ ਮਰਜ਼ੀ ਨਾਲ ਗਏ ਨੇ।
ਤੇ ਹੋਰ ਤੁਹਾਡੀ ਤੁਹਾਡੀ ਹਾਮੀ ਹੁੰਦੀ ਹੈ ਤੇ ਤਾਂ ਹੀ ਜਾਂਦੇ ਨੇ, ਮੇਰੇ ਨਾਲ ਕਿਉਂ ਨਹੀਂ ਕੋਈ ਗੱਲ ਕਰਦਾ?
ਉਹ ਚੱਲ ਠੀਕ ਆ, ਹੁਣ ਜਿੱਦਣ ਤੇਰੇ ਪਿੰਡੋਂ ਕਿਸੇ ਦਾ ਫੋਨ ਆਏਗਾ, ਜਦੋਂ ਕਹੇਂਗੇ ਤੇ ਨਾ ਤੁਰਾਂਗਾ ਤੇਰੇ ਨਾਲ ਮੈਂ।
ਤੇ ਮੇਰੀ ਗੱਲ ਸੁਣੋ, ਮੇਰੇ ਪੇਕੇ ਨੇ ਆਹ ਕੁਝ ਨਹੀਂ ਨਾ ਕੀਤਾ ਜੋ ਕੁਝ ਮੰਮੀ ਦੀਆਂ ਭੈਣਾਂ ਨੇ ਕੀਤਾ ਵਾ।
ਚੱਲ ਛੱਡ, ਜੇ ਉਹਨਾਂ ਕੀਤਾ, ਉਹਨਾਂ ਦੇ ਅੱਗੇ ਤੇ ਆਉਣ ਡਈਆਂ ਨੇ। ਆ ਗੇਟ ਬੰਦ ਕਰ ਲਈ, ਲੜਨ ਡੈ ਪਈ।
ਕੋਈ ਨਹੀਂ, ਮੈਂ ਕਰ ਲੈਂਦੀ ਆ।
ਇਹ ਨਹੀਂ ਕਿਹਾ ਵੀ ਮਾੜਾ ਹੋਇਆ ਉਹਨਾਂ ਨਾਲ, ਐਉਂ ਜਿਉਂ ਦੇ ਅੱਗੋਂ ਦੂਜੇ ਡੈ ਪਈ ਲੈ ਕੇ।
ਮਾੜਾ ਹੋਇਆ ਉਹਨਾਂ ਨਾਲ। ਉਹਨਾਂ ਨੂੰ ਇਦਾਂ ਹੀ ਹੋਣਾ ਚਾਹੀਦਾ ਸੀ, ਫੇਰ ਹੀ ਪਤਾ ਲੱਗਦਾ। ਜਿੰਨਾ ਚਿਰ ਆਪਣੇ ਅੱਗੇ ਨਾ ਨਾ ਆਉਣ ਸਾਰੀਆਂ ਚੀਜ਼ਾਂ, ਓਨਾ ਚਿਰ ਨਾ ਕਿਸੇ ਨੂੰ ਕੁਝ ਵੀ ਸਮਝ ਲੱਗਦੀ ਹੁੰਦੀ।
ਹਾਏ ਹਾਏ, ਭੈਣ ਜੀ ਹੁਣੀ ਆਉਣ ਵਾਲੇ ਹੋਣੇ ਆ। ਭਾਜੀ ਨੇ ਤਾਂ ਫੋਨ ਤੇ ਮੈਨੂੰ ਕਹਿਤਾ ਸੀ ਵੀ ਅਸੀਂ ਆ ਜੰਨੇ ਆ, ਕੋਈ ਗੱਲ ਨਹੀਂ। ਫਿਰ ਵੀ ਵੇਖ ਲਾ ਕਿੰਨੇ ਚੰਗੇ ਆ ਵਿਚਾਰੇ, ਇੱਕ ਵਾਰੀ ਨਾ ਨਹੀਂ ਕੀਤੀ ਵੀ ਚੱਲ ਕੋਈ ਗੱਲ ਨਹੀਂ, ਅਸੀਂ ਆਉਂਦੇ ਆ, ਤੂੰ ਘਬਰਾਵੀਂ ਨਾ। ਹੈਂ, ਤੇ ਇਦਾਂ ਕਰਦੀ ਆ, ਇਹਨਾਂ ਨੂੰ ਆਨੀ ਵੀ ਚਾਹ ਨਾਲ ਕੁਛ ਲੈ ਆਓ, ਪਰ ਇਹਨਾਂ ਤਾਂ ਮੇਰੇ ਗਲ ਪੈ ਜਾਣਾ ਵਾ। ਕਰਾਂ ਵੀ ਮੈਂ ਕੀ? ਇਹ ਵੀ ਕਿਹੜੀ ਮੇਰੀ ਗੱਲ ਸੁਣ ਡਏ ਆ। ਜਦੋਂ ਮੁਸੀਬਤ ਆਉਂਦੀ ਆ ਨਾ, ਕੋਈ ਵੀ ਨਹੀਂ ਸਾਥ ਦਿੰਦਾ। ਪਰ ਮੇਰੇ ਨਾ ਭਾਈ ਆ ਤੇ ਭੈਣ ਮੇਰੀ ਬੜੇ ਚੰਗੇ ਆ, ਉਹਨਾਂ ਵਿਚਾਰਿਆਂ ਮੇਰਾ ਬੜਾ ਹੀ ਸਾਥ ਦਿੱਤਾ ਵਾ। ਮੈਂ ਤਾਂ ਉਹਨਾਂ ਦਾ ਦੇਣ ਹੁਣ ਸਾਰੀ ਉਮਰ ਹੀ ਨਹੀਂ ਦੇ ਸਕਦੀ। ਚੱਲ ਆਉਣਗੇ, ਕੋਈ ਆਸਰਾ ਹੋਊਗਾ, ਕੋਈ ਗੱਲਬਾਤ ਦੱਸਣਗੇ ਮੈਨੂੰ ਤੇ ਮੇਰਾ ਵੀ ਮਨ ਕਿਤੇ ਹੋਰ ਪਾਸੇ ਜਾਊਗਾ। ਪਰ ਇੱਕ ਗੱਲ ਵਾ, ਭੈਣ ਨਾਲ ਤਾਂ ਮੈਂ ਗੱਲ ਹੀ ਨਹੀਂ ਕੀਤੀ। ਭਾਜੀ ਨੇ ਮੈਨੂੰ ਕਹਿਤਾ ਵੀ ਅਸੀਂ ਆਉਂਦੇ ਆ, ਤੇ ਕਿਤੇ ਭੈਣ ਮਨਾ ਹੀ ਨਾ ਕਰਦੇ। ਗੁੱਸਾ ਤਾਂ ਹੈ ਹੀ ਨਾ ਢਿੱਡ ਵਿੱਚ, ਆਪਾਂ ਕਿਹੜੀ ਚੰਗੀ ਕੀਤੀ ਆ? ਅਸੀਂ ਤਾਂ ਸਾਰੀਆਂ ਹੱਦਾਂ ਪਾਰ ਕਰਤੀਆਂ, ਸਭ ਕੁਝ ਖੋਹ ਕੇ ਲੈ ਆਈਆਂ ਉਹਨਾਂ ਦੇ ਕੋਲੋਂ।
ਉਹਦੀ ਨਹੁੰ ਨੇ ਵੀ ਲੜਨਾ ਉਹਦੇ ਨਾਲ, ਮੈਨੂੰ ਪਤਾ ਵਾ। ਉਹ ਤਾਂ ਉਦਣ ਨਹੀਂ ਸੀ ਚੱਜ ਨਾਲ ਬੋਲੀ ਮੇਰੇ ਨਾਲ, ਹੁਣ ਕੀ ਪਤਾ ਵਾ ਕੀ ਕਰਨਾ ਵਾ। ਚੱਲ ਵੇਖੀ ਜਾਂਦੀ ਆ, ਉਹਦਾ ਭਾਈ ਆ ਜ਼ਬਾਨ ਦਾ ਪੱਕਾ ਵਾ, ਆਉਂਦੇ ਹੀ ਹੋਣੇ ਆ। ਚੱਲ ਉਦਾਂ ਹੀ ਚਾਹ ਬਣਾ ਕੇ ਦੇ ਦੂੰਗੀ, ਕੋਈ ਗੱਲ ਨਹੀਂ, ਉਹ ਕਿਹੜੇ ਉਪਰੇ ਆ।